ਇਹਨਾਂ ਨੇ ਮੇਰੇ ਨਾਲ ਦੇ ਕਮਰੇ 'ਚ ਆ ਕੇ ਕਹਿ ਦੇਣਾ, "ਰਾਣਿਆ, ਜੇ ਕੁਝ ਨਵਾਂ ਸਿਖਾਇਆ ਅੱਜ, ਕੁਝ ਕੀਤਾ ਹੈ ਤੇ ਮੈਨੂੰ ਹਰਿੰਦਰ ਨੂੰ ਕਹਿ ਦੋ ਲਾਈਨਾਂ ਸੁਣਾ ਦੇਵੇ।" ਸੋ ਮੈਨੂੰ ਮੈਮ ਤੁਹਾਡਾ ਹਰ ਪਲ ਯਾਦ ਹੈ। ਸੋ ਮੇਰਾ ਵੀਰ ਪਾਲ ਸਿੰਘ ਸਮਾਊ, ਇੱਕ ਵਾਰੀ ਜ਼ੋਰਦਾਰ ਤਾੜੀਆਂ ਇਹਦੇ ਨਾਮ ਤੇ। ਆਵਾਜ਼ ਨਹੀਂ ਆਈ, ਥੋੜਾ ਉੱਚੀ, ਖੁਸ਼ ਹੋ ਕੇ। ਅੱਜ ਮੈਂ ਉਸ ਮੂਡ 'ਚ ਨਹੀਂ ਹੈਗੀ ਕਿਉਂਕਿ ਮੈਂ ਇੰਨੀ ਵਾਰ ਆਉਂਦੀ ਹਾਂ ਇਸ ਮੇਲੇ ਤੇ, ਮੇਲਾ ਮੇਰਾ ਹੈ। ਪਾਲ ਸਿੰਘ ਸਮਾਊ ਤੇ ਐਵੇਂ ਆਪਦਾ ਨਾਂ ਲਾਈ ਜਾਂਦਾ, ਮੇਲਾ ਤਾਂ ਸਾਡਾ ਸਾਰਿਆਂ ਦਾ।
Good, good, good.
ਜੇ ਅਸੀਂ ਨਾ ਇੱਥੇ ਹੋਈਏ ਤੇ ਮੇਲਾ ਕਿਵੇਂ ਲਾ ਲੂਗਾ? ਸੋ ਮੇਲਾ ਕਿਹਦਾ ਜੇ? ਤੁਹਾਡਾ ਸਾਰਿਆਂ ਦਾ। ਸੋ ਇਹ ਸਾਡਾ ਵੀਰ ਸਾਨੂੰ ਸਪੋਰਟ ਕਰਦਾ ਹੈ, ਸਾਡੇ ਨਾਲ ਖੜਾ ਹੈ। ਕਦੇ ਅਸੀਂ ਆਉਂਦੀਆਂ ਸੀ, ਸੰਧਾਰੇ ਲੈਂਦੀਆਂ ਸੀ, ਰੋ ਕੇ ਜਾਂਦੀਆਂ ਸੀ, ਸਾਨੂੰ ਇਹਨੇ ਇਸ ਜੋਗਾ ਕਰਤਾ ਕਿ ਹੁਣ ਅਸੀਂ ਰੋਣਾ ਨਹੀਂ ਤੇ ਨਾ ਅਸੀਂ ਰੋਂਦੀਆਂ। ਪਰ ਫਿਰ ਵੀ ਇਹ ਮੈਨੂੰ ਧੱਕੇ ਨਾਲ ਸੱਦ ਲੈਂਦਾ ਸਟੇਜ ਤੇ। ਮੈਂ ਹਮੇਸ਼ਾ ਕਹਿੰਦੀ ਹੁੰਦੀ ਹਾਂ ਕਿ ਮੈਂ ਕੁਝ ਹੋਰ ਗਾਉਣਾ ਹੈ, ਪਰ ਇਹ ਕਹਿੰਦਾ ਹੁੰਦਾ ਵੀ ਉਹੀ ਸੁਣਨਾ ਹੈ। ਸੋ ਕਣਕ ਛੋਲਿਆਂ ਦਾ ਖੇਤ ਨੀ ਹੌਲੀ ਹੌਲੀ ਨਿਸਰ ਗਿਆ, ਬਾਬਲ ਧਰਮੀ ਦਾ ਦੇਸ ਨੀ ਹੌਲੀ ਹੌਲੀ ਵਿਸਰ ਗਿਆ। ਸੋ ਦੋ ਲਾਈਨਾਂ। ਜਾਂ ਤਾਂ ਬੰਦ ਕਰ ਦਿਓ ਪਿੱਛੋਂ, ਜਾਂ ਮੈਨੂੰ ਸੁਰ ਦੇ ਦਿਓ, ਦੂਜਾ ਗਾਣਾ ਦੇ ਦਿਓ। ਕਣਕ ਛੋਲਿਆਂ ਦਾ ਖੇਤ ਨੀ ਹੌਲੀ ਹੌਲੀ ਨਿਸਰ ਗਿਆ, ਨੀ ਬਾਬੁਲ ਧਰਮੀ ਦਾ ਦੇਸ ਨੀ ਹੌਲੀ ਹੌਲੀ ਵਿਸਰ ਗਿਆ। ਮਾਤਾ ਨਾ ਕਰ ਬੋਲ ਕਬੋਲ, ਨੀ ਅਸੀਂ ਤੇਰੇ ਨਾਲ ਆਵਾਂਗੇ, ਬਾਬੁਲ ਰਾਜੇ ਦਾ ਦੇਸ ਨੀ ਕਦੀ ਫੇਰਾ ਪਾ ਜਾਵਾਂਗੇ। Thank you very much. ਇੰਨੇ ਕੁ ਸ਼ਬਦਾਂ ਦੇ ਨਾਲ ਮੈਂ ਆਪ ਸਭ ਦਾ ਜੀ ਆਇਆਂ।